ਕੌਣ ਭਲਾ?
ਮਾਤਾ ਜਸਪਾਲ ਕੌਰ ਜੀ ਮਹਾਂ।
ਬੇਨਤੀ ਦੇ ਸ਼ਬਦ ਬੋਲਣਗੇ ਸਾਰੇ, ਬੋਲੋ ਸਾਰੇ।
ਫਰੀਦਕੋਟ ਮੈਡੀਕਲ ਸਾਹਿਬ, ਉਹਦੇ ਵਿੱਚ ਸਿੱਖਿਆ ਮਿਲੂਗੀ ਬੱਚਿਆਂ ਨੂੰ। ਪਾਸਿਓਂ ਪਾਸਿਓਂ ਬੱਚੇ ਆ ਕੇ ਸਿੱਖਣਗੇ। ਬੜਾ ਸੋਹਣਾ ਕੰਮ ਕੀਤਾ ਪਰਿਵਾਰ ਨੇ, ਡੈੱਡ ਬਾਡੀ ਦਾਨ ਕੀਤੀ। ਸੱਚੇ ਪਾਤਸ਼ਾਹ ਮਿਹਰ ਕਰੇ ਇਹਨਾਂ ਤੇ, ਚੜ੍ਹਦੀਆਂ ਕਲਾ ਸੱਚਾ। ਅਸੀਂ ਆਨੇ ਤਨੋਂ ਮਨੋਂ ਟਹਿਣੇ ਪਿੰਡ ਵੱਲੋਂ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਐਵੇਂ ਹੀ ਸਾਰਾ ਨਗਰ ਕਰੇ। ਵੀਰ ਦਾ ਜੋ ਦਾਨ ਕੀਤਾ, ਅੱਗੇ ਤੋਂ ਵੀ ਸੰਗਤਾਂ ਕਰਦੀਆਂ ਰਹਿਣ। ਬੜਾ ਵਧੀਆ ਹੋਇਆ ਇਹ ਕੰਮ। ਅੱਗੇ ਤੋਂ ਵੇਖ ਕੇ ਲੋਕ ਇਹਨਾਂ ਬੰਦਿਆਂ ਨੂੰ ਅੱਗੇ ਤੋਂ ਨਵੇਂ ਬੱਚਿਆਂ ਨੂੰ ਸਿੱਖਣ ਨੂੰ ਮਿਲੇ, ਕੁਛ ਨਾ ਕੁਛ ਲੋਕਾਂ ਨੂੰ ਮਿਲੇ, ਨਵੇਂ ਨਵੇਂ ਬੰਦੇ ਦਾਨ ਕਰਨ ਸਿੱਖਣ। ਬੜਾ ਵਧੀਆ ਪਰਿਵਾਰ ਦਾ ਅਸੀਂ ਪਿੰਡ ਟਹਿਣੇ ਵੱਲੋਂ, ਪੰਚਾਇਤ ਵੱਲੋਂ, ਨਗਰ ਵੱਲੋਂ ਧੰਨਵਾਦ ਕਰਦੇ ਹਾਂ। ਮੌਕੇ ਤੇ ਪੰਚਾਇਤ ਮੈਂਬਰ ਹੋਣ ਦੇ ਥਾਂ ਤੇ ਵੀ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ?
ਨਰਿੰਦਰ ਸਿੰਘ ਜੀ, ਫਰੀਦਕੋਟ।
ਅੱਜ ਜੋ ਟਹਿਣੇ ਪਿੰਡ ਦੇ ਵਿੱਚੋਂ ਡੈੱਡ ਬੋਡੀ ਜੋ ਖੋਜਾਂ ਲਈ ਦਾਨ ਕੀਤੀ ਗਈ ਹੈ, ਇਸ ਬਾਰੇ ਕੀ ਹੈ?
ਇਹ ਮਾਤਾ ਜਸਪਾਲ ਕੌਰ ਜੀ ਹੈ ਪਿੰਡ ਟਹਿਣੇ ਤੋਂ, ਤੇ ਔਰ ਇਹਨਾਂ ਦਾ ਬੇਟਾ, ਸਾਰੇ ਪਰਿਵਾਰ ਹੀ ਸੇਵਾ ਕਰਦਾ। ਬੇਟਾ ਜਗਸੀਰ ਸਿੰਘ 15 ਮੈਂਬਰ ਕਮੇਟੀ ਮੈਂਬਰ ਹੈ ਔਰ ਦੂਸਰੇ ਭਾਈ ਵੀ ਸੇਵਾ ਕਰਦੇ ਬਲਾਕ ਦੇ ਵਿੱਚ। ਉਹਨਾਂ ਦੀ ਮਾਤਾ ਜੀ ਅੱਜ ਬੋਡੀ ਉਹਨਾਂ ਦੀ ਦਾਨ ਕਰੀ ਗਈ ਹੈ ਮੈਡੀਕਲ ਖੋਜਾਂ ਵਾਸਤੇ, ਤਾਂ ਜੋ ਲੋਕਾਂ ਨੂੰ ਡਾਕਟਰ ਹੈ, ਵਧੀਆ ਡਾਕਟਰ ਬਣ ਸਕਣ, ਤਾਂ ਉਹ ਉਹਦੇ ਉੱਤੇ ਸਰਚ ਕਰਿਆ ਜਾਂਦਾ ਬਾਡੀ ਦੇ ਉੱਪਰ। ਤਾਂ ਇਸ ਪਰਿਵਾਰ ਨੇ ਦਿਲ ਖੋਲ੍ਹ ਕੇ ਗੁਰੂ ਜੀ ਦੀ ਪ੍ਰੇਰਨਾ ਤੇ ਚੱਲਦਿਆਂ ਡੇਰਾ ਸੱਚਾ ਸੌਦਾ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਨੇ ਇਹ ਪ੍ਰੇਰਨਾ ਦਿੱਤੀ ਹੈ ਕਿ ਤੁਸੀਂ ਸਰੀਰ ਦਾਨ, ਮਰਨ ਤੋਂ ਬਾਅਦ ਸਰੀਰ ਦਾਨ ਦਿਓ, ਤਾਂ ਜੋ ਉਹਦੇ ਤੇ ਡਾਕਟਰ ਵਧੀਆ ਬਣਨ ਤੋਂ ਲੋਕ ਦਾ ਭਲਾ ਹੋ ਸਕੇ।
ਇਹ ਬਲਾਕ ਫਰੀਦਕੋਟ ਦੇ ਵਿੱਚੋਂ ਕਿੰਨਵੀਂ ਬਾਡੀ ਹੈ ਜਿਹੜੀ ਤੁਸੀਂ ਸਰੀਰ ਦਾਨ ਕੀਤੀ?
ਇਸ ਤੋਂ ਪਹਿਲਾਂ ਜੀ 15 18 ਕਰੀਬ ਬਾਡੀਆਂ ਦਾਨ ਹੋ ਚੁੱਕੀਆਂ।
ਕੀ ਸੰਦੇਸ਼ ਦੇਣਾ ਚਾਹੁੰਦੇ ਆ ਲੋਕਾਂ ਨੂੰ?
ਦੇਖੋ ਜੀ, ਆਪਾਂ ਨੂੰ ਕਿਸੇ ਵਹਿਮਾਂ ਭਰਮਾਂ 'ਚ ਨਹੀਂ ਜਾਣਾ ਚਾਹੀਦਾ। ਜਿਸ ਬੰਦੇ ਨੇ ਪ੍ਰਮਾਤਮਾ ਨੂੰ ਯਾਦ ਕਰਦਾ, ਉਹ ਅਗਰ ਜਿਉਂਦੇ ਜੀ ਪ੍ਰਮਾਤਮਾ ਨੂੰ ਯਾਦ ਕਰਦਾ ਤਾਂ ਉਹਦੀ ਤਾਂ ਆਤਮਾ ਕਿਤੇ ਭਟਕਦੀ ਭਟਕਦੀ ਨਹੀਂ, ਉਹ ਤਾਂ ਸਿੱਧੀ ਜਾ ਕੇ ਸੱਚਖੰਡ ਸਤਿਗੁਰ ਦੇ ਗੋਦ ਦੇ ਵਿੱਚ ਜਾ ਬਿਰਾਜਦੀ ਹੈ। ਔਰ ਜੇ ਬਾਕੀ ਜਿਹੜੀ ਬਾਡੀ ਹੈ ਉਹ ਤਾਂ ਸਰੀਰ ਹੈ, ਜੇ ਉਹਦੇ ਵਾਸਤੇ ਲੋਕਾਂ ਦਾ ਭਲਾ ਹੁੰਦਾ ਤਾਂ ਬਹੁਤ ਚੰਗੀ ਗੱਲ ਹੈ, ਲੋਕਾਂ ਨੂੰ ਇਸ ਚੀਜ਼ ਨਾਲ ਅੱਗੇ ਆਉਣਾ ਚਾਹੀਦਾ।
ਭਰਿਆ ਸੋ ਅੱਜ ਦਾ ਦਿਨ ਇੱਕ ਸ਼ੋਕ ਭਰਿਆ ਸਮਾਂ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜਸਪਾਲ ਕੌਰ ਜੀ ਆਪਣਾ ਜੀਵਨ ਸਾਰਾ ਸਮਾਪਤ ਕਰਕੇ, ਸਵਾਸਾਂ ਦੀ ਪੂੰਜੀ ਸਮਾਪਤ ਕਰਕੇ, ਇਸ ਦੇਹ ਰੂਪ ਨੂੰ ਛੱਡ ਕੇ ਇਸ ਦੁਨੀਆ ਚੋਂ ਆਤਮਿਕ ਰੂਪ ਵਿੱਚ ਜਾ ਚੁੱਕੇ ਹਨ।
ਔਰ ਉਹਨਾਂ ਨੇ ਆਪਦੀ ਇੱਛਾ ਮੁਤਾਬਕ ਡੇਰਾ ਸੱਚਾ ਸੌਦਾ ਦੇ ਅਸੂਲਾਂ ਤੇ ਚੱਲਦੇ ਹੋਏ ਡਾਕਟਰ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਦੇ ਇੰਸਾਂ ਦੇ ਬਚਨਾਂ ਤੇ ਅਮਲ ਕਰਦੇ ਹੋਏ ਆਪਣੇ ਆਪ ਨੂੰ ਇਸ ਸਮਾਜ ਲਈ ਸਮਰਪਿਤ ਕੀਤਾ, ਜਿਉਂਦੇ ਜੀ ਸੇਵਾ ਕੀਤੀ, ਬੱਚਿਆਂ ਨੂੰ ਸਹੀ ਰਾਹ ਤੇ ਪਾ ਕੇ, ਸੇਵਾ ਵਾਲੇ ਪਾਸੇ ਲਾ ਕੇ, ਮਾਨਵਤਾ ਸੇਵਾ 'ਚ ਕਰਕੇ ਉੱਚਾ ਨਾਮ ਕਮਾਇਆ। ਸਾਰੇ ਪਰਿਵਾਰ ਨੇ ਸੱਚਾ ਸੌਦਾ ਤੋਂ ਨਾਮ ਲਿਆ ਹੋਇਆ ਹੈ। ਬੜੇ ਵਧੀਆ ਸੇਵਾਦਾਰ ਨੇ, ਉੱਚ ਕੋਟੀ ਦੇ ਸੇਵਾਦਾਰ ਹੈ ਔਰ ਅੱਜ ਉਹ ਅੰਤਮ ਸਮੇਂ ਆਪਦੇ ਸਰੀਰ ਨੂੰ ਮੈਡੀਕਲ ਕਾਲਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੈਡੀਕਲ ਕਾਲਜ ਵਿੱਚ ਖੋਜਾਂ ਵਾਸਤੇ, ਡਾਕਟਰਾਂ ਦੇ ਤਜਰਬੇ ਕਰਨ ਵਾਸਤੇ ਉਹਨਾਂ ਨੇ ਆਪਣੇ ਸਰੀਰ ਨੂੰ ਦਾਨ ਕੀਤਾ ਹੈ। ਔਰ ਇਸ ਘੜੀ ਸਭ ਲਈ ਜਿੰਨੀ ਸ਼ੋਕਮਈ ਹੈ, ਉਨੀ ਸਾਡੇ ਲਈ ਸਿੱਖਿਆਦਾਇਕ ਵੀ ਹੈ ਕਿ ਅਸੀਂ ਉਹਨਾਂ ਦੇ ਕੀਤੇ ਕਾਰਨਾਮੇ ਤੇ ਪੂਰਨ ਚੱਲ ਕੇ।
ਇੰਦਰ ਸਿੰਘ ਪ੍ਰੇਮੀ ਸੇਵਕ ਪਿੰਡ ਢੁੱਡੀ ਜੀ, ਜੋ ਅੱਜ ਪਿੰਡ ਟਹਿਣੇ ਦੇ ਵਿੱਚ ਆਏ ਸੀ। ਮਾਤਾ ਜਸਪਾਲ ਕੌਰ ਜੀ ਮਹਾਨ ਸ਼ਰੀਰਦਾਨੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੇ ਪ੍ਰੇਰਨਾ ਤੇ ਚੱਲਦੇ ਹੋਏ ਜੋ ਅੱਜ ਪਿੰਡ ਟਹਿਣੇ ਦੇ ਵਿੱਚ ਮਾਤਾ ਜੀ ਦਾ ਸਰੀਰ ਦਾਨ ਕੀਤਾ ਹੈ। ਪ੍ਰੇਮੀ ਜਗਸੀਰ ਸਿੰਘ ਪ੍ਰੇਮੀ ਸੇਵਕ ਪਿੰਡ ਟਹਿਣਾ, ਜੋ ਉਹਨਾਂ ਦੀ ਮਾਤਾ ਜੀ ਆਪਣੀ ਸਵਾਸਾਂ ਦੀ ਰੂਪੀ ਪੂੰਜੀ ਭੋਗਦੇ ਹੋਏ ਸਤਿਗੁਰ ਦੇ ਚਰਨਾਂ ਦੇ ਵਿੱਚ ਜਾ ਬਿਰਾਜਮਾਨ ਸਨ, ਤਾਂ ਅੱਜ ਸਾਰੀ ਸਾਧ ਸੰਗਤ ਨੇ ਉਹਨਾਂ ਦੇ ਮਹਾਨ ਸਰੀਰ ਦਾਨ ਤੇ ਜੋ ਸਾਧ ਸੰਗਤ ਪਹੁੰਚੀ ਆ, ਸਤਿਗੁਰ ਦੇ ਬਚਨਾਂ ਤੇ ਚੱਲਦੇ ਹੋਏ ਇਸ ਪਰਿਵਾਰ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ, ਜੋ ਕਿ ਆਪਣੀ ਮਾਤਾ ਜੀ ਦਾ ਸਰੀਰ ਦਾਨ ਕੀਤਾ ਹੈ। ਪਿੰਡ ਟਹਿਣੇ ਦੇ ਵਿੱਚ ਇਹ ਪਹਿਲਾ ਸਰੀਰ ਦਾਨ ਜੋ ਹੋਇਆ ਹੈ ਮਾਤਾ ਜਸਪਾਲ ਕੌਰ ਜੀ ਦਾ। ਤੋ ਇਹ ਜੋ ਪਰਿਵਾਰ ਬਹੁਤ ਹੀ ਸੇਵਾ ਪਰਮਾਰਥ ਸਿਮਰਨ ਕਰਨ ਵਾਲਾ ਪਰਿਵਾਰ ਹੈ, ਤਾਂ ਸਤਿਗੁਰ ਇਹਦੇ ਪਰਿਵਾਰ ਨੂੰ ਆਪਣੇ ਚਰਨਾਂ ਦੇ ਵਿੱਚ ਲਗਾਈ ਰੱਖੇ ਔਰ ਪਰਿਵਾਰ ਨੂੰ ਸੇਵਾ ਸਿਮਰਨ ਕਰਨ ਦਾ ਬਲ ਬਖਸ਼ੇ। ਆਪਣੇ ਚਰਨਾਂ ਦੇ ਵਿੱਚ ਹਮੇਸ਼ਾ ਹੀ, ਸਤਿਗੁਰ ਦੇ ਚਰਨਾਂ ਦੇ ਵਿੱਚ ਪਰਿਵਾਰ ਹਮੇਸ਼ਾ ਹੀ ਜੁੜਿਆ ਰਵੇ ਤੇ ਸੇਵਾ ਸਿਮਰਨ ਕਰਦੇ।